ਸਾਡੇ ਕੋਲ ਇੱਕ ਇਨਫੋਰਮੇਸ਼ਨ ਆਈ ਸੀਗੀ ਕਿ ਅੱਜ ਤੜਕੇ ਰਾਵਾਂ ਮੰਡੀ ਦੇ ਏਰੀਆ ਦੇ ਵਿੱਚ ਕੁਝ ਮੁੰਡਿਆਂ ਨੇ ਆ ਕੇ ਫਾਇਰਿੰਗ ਕੀਤੀ ਹੈ ਤੇ ਇੱਕ ਜੂਏ ਨੂੰ ਲੁੱਟਣ ਦੀ ਕੋਸ਼ਿਸ਼ ਕੀਤੀ ਹੈ ਉਸ ਇਨਫੋਰਮੇਸ਼ਨ ਦੇ ਅਸੀਂ ਅੱਗੇ ਐਫ ਆਈ ਆਰ ਰਜਿਸਟਰ ਕੀਤੀ ਤੇ ਉਸ ਤੇ ਕੰਮ ਕਰਦੇ ਹੋਏ ਅਸੀਂ ਦੇ ਵਿੱਚ ਜੋ ਤਿੰਨ ਮੁੰਡੇ ਇੱਕ ਵਹੀਕਲ ਤੇ ਆਏ ਤੇ ਉਹਨਾਂ ਨੇ ਆ ਕੇ ਮੌਕੇ ਤੇ ਫਾਇਰਿੰਗ ਕੀਤੀ ਅਸੀਂ ਉਹਨਾਂ ਤਿੰਨ ਮੁੰਡਿਆਂ ਦੀ ਉਹ ਉਹ ਨਾ ਮੁੰਡਿਆਂ ਦੇ ਕੰਮ ਕਰਨਾ ਸ਼ੁਰੂ ਕਰਤਾ ਉਹ ਜਦ ਅਸੀਂ ਕੀਤਾ ਉਹਦੇ ਵਿੱਚ ਇਹ ਆਇਡੈਂਟੀਫਾਈ ਹੋਏ ਤਿੰਨ ਜਣੇ ਤਿੰਨਾਂ ਚੋਂ ਇੱਕ ਹੈ ਮਨਕਰਨ ਸਿੰਘ ਸਿਮਰਨਜੀਤ ਸਿੰਘ ਤੇ ਜੈਵੀਰ ਸਿੰਘ ਸੋ ਇਹ ਜਿਹੜੇ ਤਿੰਨ ਦੋਸ਼ੀ ਹੈ ਇਹ ਸਾਡੇ ਇਸ ਕੇਸ ਵਿੱਚ ਵਾਂਟਡ ਸੀਗੇ ਆਇਡੈਂਟੀਫਾਈ ਹੋਏ ਇਸ ਦੇ ਨਾਲ ਹੀ ਜਿਹੜਾ ਮਨਕਰਨ ਸਿੰਘ ਹੈ ਮਨਕਰਨ ਸਿੰਘ ਸਾਡਾ ਇੱਕ ਜੀਆਰਪੀ ਥਾਣੇ ਦੇ ਵਿੱਚ ਜੁਲਾਈ ਮਹੀਨੇ ਚ ਐਫਆਈਆਰ ਦਰਜ ਹੋਈ ਸੀ ਉਸ ਦੇ ਵਿੱਚ ਵੀ ਵਾਂਟਡ ਸੀ ਜਿਹੜਾ ਕਿ ਬਾਅਦ ਚੋਂ ਪਹਿਲਾ ਮੁਕਦਮਾ 109 ਪੀਐਨਐਸ ਚ ਦਰਜ ਹੋਇਆ ਸੀ ਜਿਹੜਾ ਬਾਅਦ ਚੋਂ 103 ਪੀਐਨਐਸ ਚ ਕਨਵਰਟ ਹੋ ਗਿਆ ਸੀਗਾ ਤੇ ਉਹਦੇ ਵਿੱਚ ਵੀ ਇਹ ਸਾਨੂੰ ਵਾਂਟਡ ਸੀਗਾ ਸੋ ਉਸਤੇ ਉਸ ਲੀਡ ਤੇ ਕੰਮ ਕਰਦੇ ਹੋਏ ਜਦ ਸਾਡੇ ਕੋਲ ਇਧਰ ਇਨਫੋਰਮੇਸ਼ਨ ਆਈ ਕਿ ਇਸ ਏਰੀਆ ਦੇ ਵਿੱਚ ਉਹਦੀ ਮੂਵਮੈਂਟ ਪਾਈ ਗਈ ਹੈ ਤੇ ਫਿਰ ਇੱਥੇ ਇੱਕ ਐਕਸਚੇਂਜ ਆਫ ਫਾਇਰ ਹੋਇਆ ਜਿਹਦੇ ਵਿੱਚ ਮਨਕਰਨ ਸਿੰਘ ਨੂੰ ਸ਼ਿਫਟ ਕੀਤਾ ਗਿਆ ਇਥੋਂ ਹਸਪੀਟਲ ਤੇ ਨਾਲ ਦੇ ਜਿਹੜੇ ਦੋ ਦੋਸ਼ੀ ਹੈ ਉਹ ਵੀ ਫੜੇ ਗਏ ਹਨ ਤੇ ਸਾਡੇ ਇੱਕ ਮੁਲਾਜ਼ਮ ਨੂੰ ਵੀ ਹਲਗੀ ਜੀ ਸਾਟ ਲੱਗੀ ਆ ਉਹ ਵੀ ਅਜੇ ਅਸੀਂ ਉਹਦਾ ਵੀ ਟਰੀਟਮੈਂਟ ਕਰਾ ਰਹੇ ਹੰਰਸਾਦ ਵੀ ਕੱਟੇ ਦਾ ਮਾਮਲੇ ਚ ਵੰਡ ਹੋ ਰਿਹਾ ਹੈ ਜਿਹੜਾ ਮਨਕਰਨ ਸਿੰਘ ਹੈ ਹੁਣ ਤੱਕ ਜਿੰਨੀ ਇੱਕ ਪ੍ਰੀਲੀਮਿਨਰੀ ਸਾਡੇ ਸਾਹਮਣੇ ਗੱਲ ਆਈ ਹੈ ਦੋ ਕੇਸ ਮੈਂ ਤੁਹਾਨੂੰ ਦੱਸਾਂ ਇਸ ਤੋਂ ਇਲਾਵਾ ਅੰਮ੍ਰਿਤਸਰ ਦੇ ਵਿੱਚ ਵੀ 193 22025 ਦੀ ਆਪਣੀ ਐਫਆਈਆਰ ਹੈ ਜਿਹਦੇ ਵਿੱਚ ਧਰਮਜੀਤ ਸਿੰਘ ਨਾਂ ਦੇ ਬੰਦੇ ਦਾ ਮਰਡਰ ਹੋਇਆ ਸੀ ਇਹ ਉਹਦੇ ਵਿੱਚ ਵੀ ਨੋਮੀਨੇਟਡ ਹੈ ਤੇ ਉਹਦੇ ਵਿੱਚ ਵੀ ਵਾਂਟਡ ਹੈ ਇਹਦੀ ਅਜੇ ਡਿਟੇਲਡ ਪੁੱਛਗਛ ਅਸੀਂ ਕਰ ਰਹੇ ਹਾਂ ਜਿਵੇਂ ਹੀ ਅਸੀਂ ਕਰਦੇ ਜਦੋਂ ਭਗਵਾਨਪੁਰਿਆ ਦਾ ਨਾਮ ਆ ਰਿਹਾ ਹੈਗਾ ਜਿਹੜਾ 193/2025 ਦੀ ਐਫਆਈਆਰ ਹੈ ਉਹਦੇ ਵਿੱਚ ਜੱਗੂ ਭਗਵਾਨਪੁਰਿਆ ਤੇ ਅਮਰਿਤਪਾਲ ਸਿੰਘ ਦਾਲਮ ਦਾ ਬਾਈ ਨੇਮ ਐਫਆਈਆਰ ਰਜਿਸਟਰ ਹੈ ਤੇ ਅੱਗੇ ਜਿਹੜੀ ਪੁੱਛਗਛ ਆਈ ਸੀਗੀ ਜਿਸ ਚ ਅੱਗੇ ਹੋਰ ਦੋਸ਼ੀ ਫੜੇ ਗਏ ਉਹਦੇ ਵਿੱਚ ਮਨਕਰਨ ਸਿੰਘ ਦਾ ਵੀ ਨਾਮ ਆਇਆ ਸੀਗਾ ਸੋ ਇਹ ਤੋਂ ਜੋ ਵੀ ਅੱਗੇ ਖਲਾਸੇ ਹੋਣਗੇ ਉਹ ਆਪਾਂ ਹੋਰ ਟੋਟਲ ਕਿੰਨੇ ਗੋਲੀ ਲੱਗੀ ਹੋਈ ਹੈਗੀ ਹੈ ਹੁਣ ਅਸੀਂ ਟੋਟਲ ਤਿੰਨ ਦੋਸ਼ੀ ਹੈ ਤੇ ਵਿੱਚ ਜੋ ਸਾਡੇ ਜਿਵੇਂ ਤੁਹਾਨੂੰ ਦੱਸਿਆ ਕਿ ਜਿਹੜੀ ਆਪਣੀ ਰਾਮਾ ਮੰਡੀ ਦੀ ਐਫ ਆਈ ਆਰ ਹੈਗੀ ਆ 303/25 ਉਸ ਦੇ ਵਿੱਚ ਆਪਣੇ ਤਿੰਨ ਮੇਨ ਦੋਸ਼ੀ ਹਨ ਮਨਕਰਨ ਸਿੰਘ ਜੈਵੀਰ ਸਿੰਘ ਤੇ ਸਿਮਰਨਜੀਤ ਸਿੰਘ ਗੋਲੇ ਇਸ ਦੇ ਵਿੱਚ ਮਨਕਰਨ ਜਿਹੜਾ ਮਨਕਰਨ ਸਿੰਘ ਹੈਗਾ ਇਹ ਇੰਜਰਡ ਹੈ ਇਹਨੂੰ ਹਸਪੀਟਲ ਮੂਵ ਕੀਤਾ ਗਿਆ ਤੇ ਉਹਨੂੰ ਉਹਨੂੰ ਐਕਸਚੇਂਜ ਆਫ ਫਾਇਰ ਦੇ ਵਿੱਚ ਉਹਨੂੰ ਗੋਲੀ ਲੱਗੀ ਹੈ ਤੇ ਅੱਗੇ ਜਿਹੜੀ ਪੁੱਛਗਿੱਛ ਹੈ ਉਹ ਆਪਾਂ ਕਰ ਰਹੇ ਹਾਂ ਬਾਕੀ ਦੋਨੋਂ ਜਿਹੜੇ ਮੁੰਡੇ ਹੈ ਜਿਹੜੇ ਆਪਣੇ ਕੇਸ 'ਚ ਤਿੰਨੋਂ ਮੁੰਡੇ ਸੀਗੇ ਉਹ ਤਿੰਨੋਂ ਮੁੰਡੇ ਇਸ ਗੋਲੇ ਦੇ ਆਪਾਂ ਰੌਂਡ ਅਪ ਕੀਤੇ ਬਨਕਰਨ ਦੇ ਵਿਚ ਗੁਲ ਰਹੀ ਹੈ ਹੋਰ ਵੀ ਇਹਨਾਂ ਦੇ ਨਾਲ ਹੈ ਸਿਰਫ ਹੈ ਤਿੰਨੇ ਜਣੇ ਹੀ ਹੈ ਕਿਹੜੇ ਵਾਰਦਤਾ ਕਰਦੇ ਜਿਹੜੀ ਰਾਮਾ ਮੰਡੀ ਵਾਲੀ ਵਾਰਦਤਾ ਉਸ ਵਿੱਚ ਇਹ ਤਿੰਨੋ ਹੀ ਵਾਈ ਨੇਮ ਸਿੱਗੇ ਜਿਹੜੇ ਕਿ ਉੱਥੇ ਮੌਕੇ ਤੇ ਪਛਾਣੇ ਗਏ ਤੇ ਜਿਨ੍ਹਾਂ ਤੇ ਕੰਮ ਕਰਦੇ ਹੋਏ ਅਸੀਂ ਇੱਥੇ ਆ ਕੇ ਐਕਸਚੇਂਜ ਆਫ ਫਾਇਰ ਜੀ ਨੂੰ ਨਾਮ ਜਦ ਕੀਤਾ ਸੀ ਸੀਸੀਕੇ ਸੀ ਕੋ ਵੀ ਨਹੀਂ ਇਹ ਅੱਜ ਸਵੇਰੇ 1:30 ਵਜੇ ਦੀ ਗੱਲ ਹੈਗੀ ਹੈ ਜਿਹੜਾ ਜਿਹੜਾ 303/25 ਆਪਣੀ ਐਫ ਆਰ ਠੀਕ ਹੈ ਇਦਾਂ ਦੀਆਂ ਹੋਰ ਖਬਰਾਂ ਵੇਖਣ ਲਈ ਦੇਖਦੇ ਰਹੋ ਜੀ ਕੇ ਐਮ ਮੀਡੀਆ ਟੀਵੀ ਜੇਕਰ ਤੁਸੀਂ ਦੇਸ਼ ਵਿਦੇਸ਼ਾਂ ਵਿੱਚ ਬੈਠੇ ਜੀਕੇ ਮੀਡੀਆ ਟੀਵੀ ਉੱਤੇ ਆਪਣੇ ਕਾਰੋਬਾਰ ਦੀ ਸੰਬੰਧੀ ਮਸ਼ਹੂਰੀ ਕਰਵਾਉਣਾ ਚਾਹੁੰਦੇ ਹੋ ਤਾਂ ਹੁਣੇ ਸੰਪਰਕ ਕਰੋ 6047238027